ਪਰਸੋਂ ਚੌਥੇ ਇੱਕ ਉਹ ਕਾਲਾ ਕਾਲਾ ਨੀਗਰੋ ਜਿਹਾ ਤੇ ਉਹਦੇ ਨਾਲ ਬੈਠੀ ਹੈਗੀ ਉਹ ਜੈ ਵੱਡੀ, ਏਡੇ ਏਡੇ ਪੱਟ ਦਿਖਾਈ ਜਾਂਦੀ ਹੈਗੀ, ਅਖੇ ਇਹਦੇ ਨਾਲ ਵਿਆਹ ਕਰਾਉਂਗੀ। ਸਾਡੀ ਕੁੜੀ ਤਾਂ ਅਖੇ ਭਾਈ ਡਾਲਰ ਕਮਾਉਂਦੀ ਹੈ। ਫੇਰ ਪਤਾ ਲੱਗਦਾ ਪੁੱਤ ਵੀ ਉਹ ਤਾਂ ਆਪਦੇ ਕਮਰੇ 'ਚ ਵੀ ਨਹੀਂ ਰਹਿੰਦੀ, ਕਿਰਾਇਆ ਭਰਨ ਦੀ ਮਾਰੀ ਮੁੰਡਿਆਂ ਦੇ ਕਮਰਿਆਂ 'ਚ ਰਹਿੰਦੀਆਂ ਆਈਲੈਟਸ ਵਾਲੀਆਂ ਕੁੜੀਆਂ।
ਹੂੰ।
ਹਾਂ ਪੁੱਤ, ਬਾਹਲਾ ਹੀ ਬੁਰਾ ਹਾਲ ਹੈ ਕੁੜੀਆਂ ਦਾ ਬਾਹਰ, ਵੀ ਜਿਹੜੀਆਂ ਜਾਂਦੀਆਂ ਪਲੱਸ 2 ਕਰਕੇ, ਵੀ ਜਾਂ ਤਾਂ ਕੋਈ ਚੰਗੀ ਡਿਗਰੀ ਹੋਵੇ, ਉਹਨਾਂ ਨੂੰ ਕੰਮ ਕੁੰਮ ਨਹੀਂ ਮਿਲਦਾ ਪੁੱਤ, ਫਿਰ ਉਹ ਕਿਰਾਇਆ ਨਹੀਂ ਭਰ ਸਕਦੀਆਂ ਕਮਰਿਆਂ ਦਾ।
ਉਹ ਕਿਵੇਂ ਜੀ? ਹਾਂ। ਹੂੰ। ਹੂੰ। ਅੱਛਾ ਜੀ।
ਉਹ ਤਾਂ ਪੁੱਤ ਮੁੰਡਿਆਂ ਦੇ ਕਮਰਿਆਂ 'ਚ ਰਹਿੰਦੀਆਂ।
ਅੱਛਾ ਜੀ, ਤੁਹਾਨੂੰ ਕਿਹਨੇ ਦੱਸਿਆ?
ਹਾਂ, ਇਹ ਮੈਨੂੰ ਦੱਸਿਆ ਸੀ ਕਿਸੇ ਨੇ, ਖਾਸ ਬੰਦੇ ਨੇ ਦੱਸਿਆ।
ਜਿਵੇਂ ਅੱਜ ਕੱਲ੍ਹ ਯੂਥ ਸਾਰਾ ਹੀ ਬਾਹਰ ਜਾਈ ਜਾਂਦਾ, ਕੁੜੀਆਂ ਮੁੰਡੇ, ਆਈਲੈਟਸ ਕੀਤੀ ਚੱਲ ਬਾਹਰ, ਆਈਲੈਟਸ ਕੀਤੀ ਚੱਲ ਬਾਹਰ, ਇਹਦੇ ਤੇ ਕੁਝ ਦੱਸੋ ਜੀ ਕੋਈ।
ਪੁੱਤ ਹੁਣ ਇੱਥੇ ਤਾਂ ਡੱਕਾ ਨਹੀਂ ਤੋੜਦੇ, ਨਾ ਮੁੰਡਾ ਤੋੜੇ ਨਾ ਕੁੜੀ ਤੋੜੇ, ਤੇ ਉੱਥੇ ਜੇ ਵੱਡੀਆਂ ਬੱਠਲ ਚੱਕੀ ਜਾਂਦੀਆਂ ਗਾ ਬੱਜਰੀ ਵਾਲੇ, ਤੇ ਇੱਥੇ ਲੜੀ ਜਾਂਦੇ ਕਿ ਪ੍ਰਵਾਸੀ ਮਜ਼ਦੂਰ ਐਂ ਕਰਦੇ ਆ, ਇਹਨਾਂ ਨੂੰ ਭਜਾਓ, ਐਂ ਕਰੋ, ਵੀ ਕੋਈ ਤਾਂ ਕੰਮ ਕਰੂਗਾ ਹੀ।
ਹੂੰ। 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 ਹੂੰ।
ਇੱਥੇ ਤਾਂ ਕੋਈ ਕੰਮ ਨਹੀਂ ਕਰਦਾਗਾ।
ਹੂੰ।
ਉੱਥੇ ਆਏ ਪਲੱਸ 2 ਪੁੱਤ, ਕਿੱਡੀ ਕੁ ਡਿਗਰੀ ਉੱਥੇ ਕੁੜੀਆਂ ਪਲੱਸ 2 ਕਰਕੇ ਫਿਰ ਉਹ ਕਮਾਉਂਦੀਆਂ ਕਿਵੇਂ ਆ ਪੁੱਤ?
ਹੂੰ। ਹੂੰ।
ਵੀ ਇੱਧਰ ਤਾਂ ਐਂ ਹੁੰਦਾ ਵੀ ਮਾਂ ਬਾਪ, ਸਾਡੀ ਕੁੜੀ ਤਾਂ ਕਿ ਭਾਈ ਡਾਲਰ ਕਮਾਉਂਦੀ ਹੈ। ਵਾਹ, ਬਾਹਰਲੇ ਡਾਲਰ ਜਿਹੜਾ ਕਿ 17 ਦਾ ਇੱਥੇ ਚੱਲਦਾ।
ਅੱਛਾ।
ਫੇਰ ਪਤਾ ਲੱਗਦਾ ਪੁੱਤ ਵੀ ਉਹ ਤਾਂ ਆਪਦੇ ਕਮਰੇ 'ਚ ਵੀ ਨਹੀਂ ਰਹਿੰਦੀ, ਕਿਰਾਇਆ ਭਰਨ ਦੀ ਮਾਰੀ ਮੁੰਡਿਆਂ ਦੇ ਕਮਰਿਆਂ 'ਚ ਰਹਿੰਦੀਆਂ ਆਈਲੈਟਸ ਵਾਲੀਆਂ ਕੁੜੀਆਂ।
ਹੂੰ।
ਹਾਂ, ਆਹ ਮੈਨੂੰ ਖਾਸ ਕਿਸੇ ਨੇ ਦੱਸਿਆ ਵੀ ਆਹ ਕੁਛ ਹੋਈ ਜਾਂਦਾ ਕੈਨੇਡਾ 'ਚ।
ਅੱਛਾ ਜੀ, ਆਈਲੈਟਸ ਵਾਲੀ ਗੱਲ ਸੁਣਾਓ ਖਾਈ ਉਹ।
ਹਾਂ ਹਾਂ ਪੁੱਤ, ਤੇ ਫੇਰ ਦੇਖ ਲੈ ਕਾ ਹੁਣ ਮੈਂ ਇੰਸਟਾਗ੍ਰਾਮ ਤੇ ਵੇਖਿਆ ਪਰਸੋਂ ਚੌਥੇ ਇੱਕ ਉਹ ਕਾਲਾ ਕਾਲਾ ਨੀਗਰੋ ਜਿਹਾ ਤੇ ਉਹਦੇ ਨਾਲ ਬੈਠੀ ਹੈਗੀ ਉਹ ਜੈ ਵੱਡੀ, ਏਡੇ ਏਡੇ ਪੱਟ ਦਿਖਾਈ ਜਾਂਦੀ ਹੈਗੀ, ਅਖੇ ਇਹਦੇ ਨਾਲ ਵਿਆਹ ਕਰਾਉਂਗੀ।
ਹਾਂ।
ਪੁੱਤ ਬਸ ਇਹ ਵੀ ਪੈਸੇ ਦੀ ਮਾਰੀ, ਪੈਸੇ ਦੀਆਂ ਮਾਰੀਆਂ ਕਰਦੀਆਂ, ਇਹ ਅਣਖ ਪੰਜਾਬ ਦੀ ਗਈ ਬਸ ਹੁਣ ਤਾਂ।
ਹਾਂ। ਹੂੰ, ਬਿਲਕੁਲ।
ਤੇ ਪੁੱਤ ਕਿਸੇ ਨੇ ਉਹ ਵਿਆਹ ਕਰਾ ਲਿਆ, 5-6 ਸਾਲ ਹੋ ਗਏ ਕੁੜੀ ਨੇ, ਉਹ ਕਾਲੇ ਕਾਲੇ ਨੀਗਰੋ ਜਿਹੇ ਨਾਲ, ਛੱਲਿਆਂ ਵਾਲੇ ਵਾਲ ਨਾਲ।
ਹੂੰ। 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 ਹੂੰ।
ਤੇ ਜਦੋਂ ਇੱਧਰ ਆਈ ਤੇ ਪੁੱਤ ਵਿਹੜੇ 'ਚ ਉਹ ਪਿਆ ਤੇ ਉਹ ਐਂ ਲੱਗੇ ਜਿਵੇਂ ਕਾਲਾ ਲੈਬਰੇ ਕੁੱਤੇ ਪਿਆ ਹੁੰਦਾਗਾ, ਮੰਜੇ ਤੇ ਪਿਆ ਐਡਾ ਜਵਾਕ ਕਾਲਾ। ਤੇ ਗਵਾਂਢਣ ਆਈ ਆ ਕਿ ਕੁੜੇ ਆਹਾ ਕਹੀ ਹੈ, ਆ ਕਿ ਕੁੱਤਾ ਮੰਜੇ ਤੇ ਪਿਆ।
ਹੂੰ।
ਉਹ ਆਂਹਦੀ ਕੁੱਤਾ ਨਹੀਂ ਇਹ ਤਾਂ ਕਿ ਜਵਾਕ ਹੈ।
ਹਾਂ।
ਕਿਹਦਾ? ਆ ਕਿ ਮੇਰੀ ਪੁਆਤੀ ਦਾ, ਜਿਹੜੀ ਆਈਲੈਟਸ ਕਰਕੇ ਗਈ ਸੀ ਬਾਹਰ।
ਹਾਂ।
ਕਿ ਇਹ ਵੀ ਆਈਲੈਟਸ ਦਾ ਨਤੀਜਾ ਆ ਕੇ
ਹਾਂ, ਇਹ ਹੋ ਰਿਹਾ ਜੀ ਸਿਸਟਮ ਅੱਜ ਕੱਲ੍ਹ।
ਇਹ ਹੋ ਗਿਆ ਪੁੱਤ।
ਹੂੰ।
ਪੈਸਾ ਬਹੁਤ ਕੁਝ ਕਰਵਾ ਦਿੰਦਾ ਗਾ।
ਬਹੁਤ ਕੁਝ ਕਰਵਾ ਦਿੰਦਾ।
ਕਹਿੰਦੇ ਉਹ ਕੰਮ ਦਾ ਡੱਕਾ ਨਹੀਂ ਤੋੜਦੀ ਜਿਹੜੀ ਪੇਕਿਆਂ ਤੋਂ ਲਿਆਈ ਲੋਹੜਿਆਂ ਦਾ ਦਾਜ ਹੋਵੇ।
ਹੂੰ।
ਉਹ ਕੰਮ ਦਾ ਡੱਕਾ ਨਹੀਂ ਤੋੜਦੀ ਜਿਹੜੀ ਪੇਕਿਆਂ ਤੋਂ ਲਿਆਈ ਲੋਹੜਿਆਂ ਦਾ ਦਾਜ ਹੋਵੇ।
ਹੂੰ।
ਕੈਲੀਫੋਰਨੀਆ ਆਪਣੀ ਕੀ ਰੀਸ ਕਰੂ ਜੇ ਕਿਤੇ ਨਸ਼ਿਆਂ ਤੋਂ ਮੁਕਤ ਪੰਜਾਬ ਹੋਵੇ। ਤੇ ਕਲਾਕਾਰ ਦੀ ਭੂਤ ਨਹੀਂ ਭੁਲਾ ਦਿੰਦੇ ਜਦੋਂ ਮਾੜੀ ਸਾਉਣ ਤੇ ਮਾੜੇ ਵੱਜਦੇ ਸਾਜ਼ ਹੋਵੇ।
ਹੂੰ। ਹੂੰ। ਹੂੰ।
ਚੰਗੇ ਭਲੇ ਸਾਜੀਆਂ ਨਵਾਜੀਆਂ ਨੂੰ ਉਹ ਕਲਾਕਾਰ ਖੁਦ ਬਾਣੀ ਪਾਈ ਫਿਰਦਾ ਜਿਹਨੇ ਖੁਦ ਨਾ ਕੀਤਾ ਰਿਆਜ਼ ਹੋਵੇ।
ਹੂੰ। ਹੂੰ।
ਗਊ ਗਰੀਬ ਤੀਜਾ ਕਿਸਾਨ ਨੂੰ ਮਿਲੂ ਇਨਸਾਫ ਕਿੱਥੋਂ ਜਿੱਥੇ ਲੰਡੇ ਤੇ ਲੁੱਚਿਆਂ ਦਾ ਰਾਜ ਹੋਵੇ।
ਹੂੰ।
ਕਹਿੰਦੇ ਉਸ ਨਗਰ ਦੀ ਰਾਖੀ ਕੌਣ ਕਰੂ ਜਿਸ ਨਗਰ ਦਾ ਮੁਖੀ ਖੁਦ ਜਨਾਨੀ ਬਾਜ਼ ਹੋਵੇ।
ਹੂੰ।
ਲੱਕੀ ਸ਼ਾਹ ਧੀਆਂ ਦਾਜ ਦੀ ਬਲੀ ਕਿਉਂ ਚੜ੍ਹਨ ਜੱਗ ਤੇ ਜੇ ਪੁੱਤ ਵੇਚਣ ਦਾ ਨਾ ਰਿਵਾਜ ਹੋਵੇ, ਜੇ ਪੁੱਤ ਵੇਚਣ ਦਾ ਨਾ।
ਹੂੰ। ਬਿਲਕੁਲ।
ਪੁੱਤ ਮੇਰਾ ਜੀ ਕਰਦਾ ਕਦੇ ਮੈਂ ਕਿਸਾਨੀ ਅੰਦੋਲਨ ਚ ਤਾਂ ਜਾਵਾਂ ਮੈਂ।
ਅੱਛਾ ਜੀ।
ਹਾਂ, ਮੇਰਾ ਜੀ ਕਰਦਾ ਵੀ ਹਾਂ, ਜਿੱਦੇ ਸਬੱਬ ਬਣ ਗਿਆ ਲਾਜ਼ਮੀ ਲੈ ਕੇ ਜਾਊਂ।
ਹੂੰ, ਗਏ ਹੋਈ ਆ ਕਿਸਾਨੀ ਅੰਦੋਲਨ?
ਨਹੀਂ ਮੈਂ ਜਾਣਾ, ਉਹ ਗਈ ਨਹੀਂ, ਮੈਂ ਜਾਣਾ ਗਾ ਹਨਾ।
ਅੱਛਾ ਜੀ, ਅੱਛਾ।
ਚਲੋ ਵੀ ਠੀਕ ਆ ਵੀ ਉਹਨਾਂ ਖਾਤਰ ਜਾਣਾ ਚਾਹੀਦਾ ਹੈ।
ਹਾਂਜੀ, ਦੋਵੇਂ ਜਾਓਗੇ? ਦੋਵੇਂ ਜੀ ਜਾਓ, ਦੋਵੇਂ ਜੀ ਜਾਓਗੇ ਜੀ ਫਿਰ?
ਹਾਂ, ਜੈ ਜਵਾਨ ਜੈ ਕਿਸਾਨ। ਹਾਂਜੀ। ਨਹੀਂ ਪੁੱਤ, ਫਿਰ ਤੇਰਾ ਚਾਚਾ ਨਹੀਂ ਹੁਣ ਲੈ ਕੇ ਜਾਂਦੇ ਉੱਥੇ, ਉਹ ਇੱਲਤੀ ਵੱਧ ਹੈਗਾ ਉੱਥੇ।
ਅੱਛਾ ਜੀ।
ਹਾਂ ਹਾਂ ਹਾਂ
ਛੇੜਖਾਨੀ ਕਰ ਦੂ ਕੋਈ। ਠੀਕ ਹੈ ਜੀ। ਅੱਛਾ ਚਾਚੀ, ਕੋਈ ਲਾਸਟ ਤੇ ਕੋਈ ਮੈਸੇਜ ਦੇਣਾ ਹੋਵੇ ਅੱਜ ਕੱਲ੍ਹ ਦੇ ਯੂਥ ਨੂੰ ਜਾਂ ਕੋਈ ਗੱਲ ਕਰਨੀ ਹੋਵੇ ਤੁਸੀਂ ਸਾਂਝੀ ਕਰ ਸਕਦੇ ਹੋ ਜਿਹੜੀ ਤੁਹਾਡੇ ਵਿਚਾਰ।
ਪੁੱਤ, ਮੈਂ ਐਡੀ ਸਿਆਣੀ ਵੀ ਹੈ ਨਹੀਂ ਗੀ ਜਿੰਨੀ ਲੋਕ ਮੈਨੂੰ ਸਮਝਦੇ, ਪਰ ਮੈਂ ਇੰਨੀ ਸਿਆਣੀ ਨਹੀਂ।
ਹੂੰ ਹੂੰ
ਹਰੇਕ ਆਪਦੇ ਘਰੇ ਰੋਟੀ ਖਾਂਦਾ ਗਾ ਹਨਾ।
ਹੂੰ
ਹਾਂ, ਆਪਾਂ ਕਿਹਨੂੰ ਕਹਿੰਦੇ, ਉਹ ਕਹਿੰਦੇ ਉਹ ਮਾਂ ਕੀ ਧੀ ਨੂੰ ਮੱਤ ਦਿਓ ਜਿਹੜੀ ਪਹਿਲਾਂ ਹੀ ਬਦਕਾਰ ਹੋਵੇ।
ਹੂੰ ਬਿਲਕੁਲ।
ਕਹਿੰਦੇ ਮਾਂ ਅੰਦਰ ਵੜ ਵੜ ਹੱਸਦੀ ਏ, ਧੀ ਕੋਠੇ ਚੜ੍ਹ ਚੜ੍ਹ ਨੱਚੂਗੀ।
ਹੂੰ
ਮਾਂ ਅੰਦਰ ਵੜ ਵੜ ਹੱਸਦੀ ਏ, ਧੀ ਕੋਠੇ ਚੜ੍ਹ ਚੜ੍ਹ ਨੱਚੂਗੀ।
ਹੂੰ
ਪਿਓ ਦਾਦੇ ਦੀ ਇੱਜ਼ਤ ਸ਼ਰੇਆਮ ਪੱਟੂਗੀ।
ਹੂੰ
ਜਿਸ ਘਰੇ ਔਰਤ ਦੀ ਚੱਲਦੀ ਉੱਥੇ ਬੰਦੇ ਨਾਲ ਸਤਿਕਾਰ ਹੋਵੇ, ਉਹ ਮਾਂ ਕੀ ਧੀ ਨੂੰ ਮੱਤ ਦੇਊ ਤੇ ਜਿਹੜੀ ਪਹਿਲਾਂ ਹੀ ਬਦਕਾਰ।
ਹੂੰ ਹੂੰ ਬਿਲਕੁਲ, ਬਹੁਤ ਸੋਹਣੀ ਗੱਲ ਹੈ। ਕੋਈ ਅੱਜ ਕੱਲ੍ਹ ਦੀ ਯੂਥ ਨੂੰ ਮੈਸੇਜ ਦੇਣਾ ਹੋਵੇ, ਨਸ਼ੇ 'ਚ ਤੁਹਾਨੂੰ ਪਤਾ ਬਹੁਤ ਕੁਝ ਹੋ ਰਿਹਾ ਪੰਜਾਬ 'ਚ ਹਨਾ, ਕੋਈ ਯੂਥ ਨੂੰ ਮੈਸੇਜ ਦੇਣਾ ਹੋਵੇ ਅੱਜ ਕੱਲ੍ਹ ਦੀ ਨੂੰ ਤੁਸੀਂ?
ਪੁੱਤ ਨਵੇਂ ਨੂੰ ਤਾਂ ਹੁਣ ਆਪਾਂ ਤਾਂ ਕੁਛ ਕਹਿ ਹੀ ਨਹੀਂ ਸਕਦੇ। ਇੱਕ ਬੇਨਤੀ ਹੈ ਵੀ ਪੁੱਤ ਬਣ ਕੇ ਵੀ ਜਿਹੜੀਆਂ ਸ਼ਮਸ਼ਾਨ ਘਾਟ ਦੇ ਵਿੱਚ ਮੁਰਦਿਆਂ ਨੂੰ ਜਲਾਉਣ ਵਾਲੀਆਂ ਸੱਬਲਾਂ ਜਿਹੀਆਂ ਰੱਖੀਆਂ ਹੁੰਦੀਆਂ ਤੇ ਟਰੇਆਂ ਜਿਹੀਆਂ ਰੱਖੀਆਂ ਹੋਣ, ਪੁੱਤ ਬਣ ਕੇ ਉਹ ਨਾ ਪੱਟਿਆ ਕਰ। ਮਰ ਤਾਂ ਸੌਖੇ ਜਾਈਏ, ਉਹ ਨਾ ਪੱਟੇ ਪੁੱਤ, ਉਹ ਵੀ ਨਹੀਂ ਛੱਡਦੇ।
ਮੈਂ ਉਵੇਂ ਪੁੱਛਿਆ ਸੀ, ਸੀਰੀਅਸ 'ਚ ਕੋਈ ਮੈਸੇਜ ਦੇਣਾ ਹੋਵੇ ਯੂਥ।
ਇਹ ਮੇਰਾ ਸੀਰੀਅਸ ਹੀ ਹੈ ਪੁੱਤ, ਇਹਨੂੰ ਸੀਰੀਅਸ ਸਮਝ ਲਓ ਵੀ ਜਿਹੜੇ ਨਸ਼ੇ ਕਰਦੇ, ਪੁੱਤ ਬਣ ਕੇ ਉਹ ਸੱਬਲਾਂ ਜਿਹੀਆਂ ਨਾ ਪੱਟਿਆ ਕਰੋ ਸੇਵਾ ਵਾਲੀਆਂ।
ਤੁਸੀਂ ਜਿਉਂਦੇ ਜੀਆਂ ਨੂੰ ਤਾਂ ਜਿਉਣ ਨਹੀਂ ਦਿੰਦੇ, ਮਰਿਆਂ ਨੂੰ ਵੀ ਨਹੀਂ ਮਰਨ ਦਿੰਦੇ।
ਹਾਂ ਹਾਂ, ਨਾ ਹਾਂ ਪੁੱਤ, ਉਹ ਨਾ ਪੱਟਿਆ ਕਰੋ ਉੱਥੇ। ਹਾਂ, ਉੱਥੇ ਸਾਨੂੰ
ਠੀਕ ਹੈ ਜੀ। ਹੋ ਦੇਤਾ ਹੀ ਮੈਸੇਜ ਤੁਸੀਂ, ਕੋਈ ਗੱਲ ਕਰਨੀ ਹੋਵੇ ਲਾਸਟ ਤੇ?
ਪੁੱਤ ਬਸ ਲੋੜ ਹੀ ਨਹੀਂ ਆਪਣੇ ਤਾਂ ਆਹੀ ਗੱਲ ਹੈ। ਕਹਿੰਦੇ ਕੋਈ ਬਣ ਗਿਆ ਝਾਲਰ ਪੱਖੀਆਂ ਦੀ, ਕੋਈ ਛੱਡ ਕੇ ਸੀਸ ਮਹਿਲ ਚੱਲਿਆ, ਕੋਈ ਪਲਿਆ ਨਾਜ ਤੇ ਨਖਰਿਆਂ ਦੇ ਨਾਲ, ਕੋਈ ਤੱਤੇ ਰੇਤ ਤੇ ਸੜ ਚੱਲਿਆ, ਕੋਈ ਭੁੱਲ ਗਿਆ ਮਕਸਦ ਆਪਣ ਦਾ, ਕੋਈ ਕਰਕੇ ਮਕਸਦ ਹੱਲ ਚੱਲਿਆ।
ਹੂੰ ਹੂੰ ਹੂੰ
ਫਰੀਦਾ ਇਹ ਜਗਤ ਮੁਸਾਫਰ ਖਾਨਾ ਹੈ, ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ।
ਬਿਲਕੁਲ।
ਪੁੱਤ ਜੱਗ ਤੇ ਤਾਂ ਕੂੜ ਦੀਆਂ ਪੈੜਾਂਗੀਆਂ ਨਾ ਇਹ।
ਹੂੰ।
ਹਾਂਜੀ, ਜੇ ਚੰਗਾ ਕਰਾਂਗੇ ਤਾਂ ਲੋਕ ਯਾਦ ਕਰਨਗੇ।
ਅੱਛਾ ਚਾਚੀ, ਜੋ ਜਵਾਨੀ 'ਚ ਹੁੰਦੇ ਸੀਗੇ ਜੀ ਤੁਸੀਂ, ਜਵਾਨੀ 'ਚ ਹੁੰਦੇ ਸੀ ਤੁਸੀਂ, ਕੋਈ ਉਦੋਂ ਜਿਹੜਾ ਗਾਣਾ ਤੁਸੀਂ ਬਹੁਤ ਗਾਉਂਦੇ ਹੁੰਦੇ ਸੀਗੇ ਜੀ, ਕੋਈ ਅੱਜ ਸਾਨੂੰ ਸੁਣਾ ਦੋਗੇ ਉਹਦੀਆਂ ਦੋ ਲਾਈਨਾਂ?
ਹਾਂਜੀ ਪੁੱਤ, ਮੈਨੂੰ ਪ੍ਰਗਟ ਭਾਗੂ ਦਾ ਗੀਤ ਚੰਗਾ ਲੱਗਦਾ ਸੀਗਾ।
ਕਿਹੜਾ ਜੀ?
ਉਹ ਸੀਗਾ ਸੋਨੇ ਵਰਗਾ ਰੰਗ ਵੇ, ਮਾਪਿਆਂ ਨੇ ਘਰ ਰੱਖੀ ਲਾਡਲੀ, ਸਹੁਰੇ ਲਾ ਲਈ ਕੰਮ ਵੇ, ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ।
ਹਾਂ ਹਾਂ,
ਬਾਹਲਾ ਹੀ ਸੋਹਣਾ ਗਾਉਂਦਾ ਸੀਗਾ। ਪੁੱਤ ਬਾਹਲਾ ਹੀ ਬੁਰਾ ਹਾਲ ਹੈ ਕੁੜੀਆਂ ਦਾ ਬਾਹਰ ਵੀ ਜਿਹੜੀਆਂ ਜਾਂਦੀਆਂ ਪਲੱਸ 2 ਕਰਕੇ, ਵੀ ਜਾਂ ਤਾਂ ਕੋਈ ਚੰਗੀ ਡਿਗਰੀ ਹੋਵੇ ਉਹਨਾਂ ਨੂੰ ਕੰਮ ਕੁੰਮ ਨਹੀਂ ਮਿਲਦਾ ਪੁੱਤ, ਫਿਰ ਉਹ ਕਿਰਾਇਆ ਨਹੀਂ ਭਰ ਸਕਦੀਆਂ ਕਮਰਿਆਂ ਦਾ।
ਉਹ ਕਿਵੇਂ ਜੀ? ਹਾਂ। ਹੂੰ ਹੂੰ ਅੱਛਾ ਜੀ,
ਉਹ ਤਾਂ ਪੁੱਤ ਮੁੰਡਿਆਂ ਦੇ ਕਮਰਿਆਂ 'ਚ ਰਹਿੰਦੇ ਨੇ।
ਅੱਛਾ ਜੀ, ਤੁਹਾਨੂੰ ਕਿਹਨੇ ਦੱਸਿਆ?
ਹਾਂ, ਇਹ ਮੈਨੂੰ ਦੱਸਿਆ ਸੀ ਕਿਸੇ ਨੇ, ਖਾਸ ਬੰਦੇ ਨੇ ਦੱਸਿਆ।
ਜਿਵੇਂ ਅੱਜ ਕੱਲ੍ਹ ਯੂਥ ਸਾਰਾ ਹੀ ਬਾਹਰ ਜਾਈ ਜਾਂਦਾ, ਕੁੜੀਆਂ ਮੁੰਡੇ, ਆਈਲੈਟਸ ਕੀਤੀ ਚੱਲ ਬਾਹਰ, ਆਈਲੈਟਸ ਕੀਤੀ ਚੱਲ ਬਾਹਰ, ਇਹਦੇ ਤੇ ਕੁਛ ਦੱਸੋ ਜੀ ਕੋਈ।
ਪੁੱਤ ਹੁਣ ਇੱਥੇ ਤਾਂ ਡੱਕਾ ਨਹੀਂ ਤੋੜਦੇ, ਨਾ ਮੁੰਡਾ ਤੋੜੇ ਨਾ ਕੁੜੀ ਤੋੜੇ, ਤੇ ਉੱਥੇ ਜੇ ਵੱਡੀਆਂ ਬੱਠਲ ਚੱਕੀ ਜਾਂਦੀਆਂ ਗਾ ਬੱਜਰੀ ਵਾਲੇ, ਤੇ ਇੱਥੇ ਲੜੀ ਜਾਂਦੇ ਕਿ ਪ੍ਰਵਾਸੀ ਮਜ਼ਦੂਰ ਐਂ ਕਰਦੇ, ਇਹਨਾਂ ਨੂੰ ਭਜਾਓ, ਐਂ ਕਰੋ, ਵੀ ਕੋਈ ਤਾਂ ਕੰਮ ਕਰੂਗਾ ਹੀ।
ਹੂੰ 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 ਹੂੰ
ਇੱਥੇ ਤਾਂ ਕੋਈ ਕੰਮ ਨਹੀਂ ਕਰਦਾਗਾ। ਉੱਥੇ ਆਏ ਪਲੱਸ 2 ਪੁੱਤ ਕਿੱਡੀ ਕੁ ਡਿਗਰੀ ਉੱਥੇ ਕੁੜੀਆਂ ਪਲੱਸ 2 ਕਰਕੇ ਫਿਰ ਉਹ ਕਮਾਉਂਦੀਆਂ ਕਿਵੇਂ ਆ ਪੁੱਤ?
ਹੂੰ ਹੂੰ।
ਵੀ ਇੱਧਰ ਤਾਂ ਐਂ ਹੁੰਦਾ ਵੀ ਮਾਂ ਬਾਪ, ਸਾਡੀ ਕੁੜੀ ਤਾਂ ਕਿ ਭਾਈ ਡਾਲਰ ਕਮਾਉਂਦੀ ਹੈ। ਵਾਹ, ਬਾਹਰਲੇ ਡਾਲਰ ਜਿਹੜਾ ਕਿ 17 ਦਾ ਇੱਥੇ ਚੱਲਦਾ।
ਅੱਛਾ।
ਫੇਰ ਪਤਾ ਲੱਗਦਾ ਪੁੱਤ ਵੀ ਉਹ ਤਾਂ ਆਪਦੇ ਕਮਰੇ 'ਚ ਵੀ ਨਹੀਂ ਰਹਿੰਦੀ, ਕਿਰਾਇਆ ਭਰਨ ਦੀ ਮਾਰੀ ਮੁੰਡਿਆਂ ਦੇ ਕਮਰਿਆਂ 'ਚ ਰਹਿੰਦੀਆਂ ਆਈਲੈਟਸ ਵਾਲੀਆਂ ਕੁੜੀਆਂ।
ਹੂੰ।
ਹਾਂ, ਆਹ ਮੈਨੂੰ ਖਾਸ ਕਿਸੇ ਨੇ ਦੱਸਿਆ ਵੀ ਆਹ ਕੁਛ ਹੋਈ ਜਾਂਦਾ ਕੈਨੇਡਾ 'ਚ।
ਅੱਛਾ ਜੀ, ਆਈਲੈਟਸ ਵਾਲੀ ਗੱਲ ਸੁਣਾਓ ਖਾਈ ਉਹ।
ਹਾਂ ਹਾਂ ਪੁੱਤ, ਤੇ ਫੇਰ ਦੇਖ ਲੈ ਕਾ ਹੁਣ ਮੈਂ ਇੰਸਟਾਗ੍ਰਾਮ ਤੇ ਵੇਖਿਆ ਪਰਸੋਂ ਚੌਥੇ ਇੱਕ ਉਹ ਕਾਲਾ ਕਾਲਾ ਨੀਗਰੋ ਜਿਹਾ ਤੇ ਉਹਦੇ ਨਾਲ ਬੈਠੀ ਹੈਗੀ ਉਹ ਜੈ ਵੱਡੀ ਏਡੇ ਏਡੇ ਪੱਟ ਦਿਖਾਈ ਜਾਂਦੀ ਹੈਗੀ, ਅਖੇ ਇਹਦੇ ਨਾਲ ਵਿਆਹ ਕਰਾਉਂਗੀ।
ਹਾਂ।
ਪੁੱਤ ਬਸ ਇਹ ਵੀ ਪੈਸੇ ਦੀ ਮਾਰੀ, ਪੈਸੇ ਦੀਆਂ ਮਾਰੀਆਂ ਕਰਦੀਆਂ, ਇਹ ਅਣਖ ਪੰਜਾਬ ਦੀ ਗਈ ਬਸ ਹੁਣ ਤਾਂ।
ਹਾਂ। ਹੂੰ, ਬਿਲਕੁਲ।
ਤੇ ਪੁੱਤ ਕਿਸੇ ਨੇ ਉਹ ਵਿਆਹ ਕਰਾ ਲਿਆ, 5-6 ਸਾਲ ਹੋ ਗਏ ਕੁੜੀ ਨੇ, ਉਹ ਕਾਲੇ ਕਾਲੇ ਨੀਗਰੋ ਜਿਹੇ ਨਾਲ ਛੱਲਿਆਂ ਵਾਲੇ ਵਾਲ ਨਾਲ।
ਹੂੰ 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 ਹੂੰ
ਤੇ ਜਦੋਂ ਇੱਧਰ ਆਈ ਤੇ ਪੁੱਤ ਵਿਹੜੇ 'ਚ ਉਹ ਪਿਆ ਤੇ ਉਹ ਐਂ ਲੱਗੇ ਜਿਵੇਂ ਕਾਲਾ ਲੈਬਰੇ ਕੁੱਤੇ ਪਿਆ ਹੁੰਦਾਗਾ, ਮੰਜੇ ਤੇ ਪਿਆ ਐਡਾ ਜਵਾਕ ਕਾਲਾ। ਤੇ ਗਵਾਂਢਣ ਆਈ ਆ ਕਿ ਕੁੜੇ ਆਹਾ ਕਹੀ ਹੈ, ਆ ਕਿ ਕੁੱਤਾ ਮੰਜੇ ਤੇ ਪਿਆ।
ਹੂੰ।
ਉਹ ਆਂਹਦੀ ਕੁੱਤਾ ਨਹੀਂ ਇਹ ਤਾਂ ਕਿ ਜਵਾਕ ਹੈ।
ਹਾਂ
ਕਿਹਦਾ? ਅਗੇ ਮੇਰੀ ਪੁਆਤੀ ਤੇ ਜਿਹੜੀ ਆਈਲੈਟਸ ਕਰਕੇ ਗਈ ਸੀ ਬਾਹਰ।
ਹਾਂ
ਕਿ ਇਹ ਵੀ ਆਈਲੈਟਸ ਦਾ ਨਤੀਜਾ ਆ ਕੇ
ਹਾਂ, ਇਹ ਹੋ ਰਿਹਾ ਜੀ ਸਿਸਟਮ ਅੱਜ ਕੱਲ੍ਹ।
ਇਹ ਹੋ ਗਿਆ ਪੁੱਤ।
ਹੂੰ।
ਪੈਸਾ ਬਹੁਤ ਕੁਝ ਕਰਵਾ ਦਿੰਦਾ ਗਾ।
ਬਹੁਤ ਕੁਝ ਕਰਵਾ। ਕੋਈ ਤੁਸੀਂ ਲਾਸਟ ਤੇ ਕੋਈ ਗੱਲ ਕਰਨੀ ਹੋਵੇ ਜਿਹੜੀ ਸਾਡੇ ਤੋਂ ਰਹਿ ਗਈ ਹੋਵੇ, ਸਕਿੱਪ ਹੋ ਗਈ ਹੋਵੇ ਮੈਥੋਂ, ਤੁਸੀਂ ਕਰਨੀ ਹੋਵੇ।
ਹਾਂ ਪੁੱਤ, ਐਂਡ ਤਾਂ ਆਪਣਾ ਇਹੀ ਹੈ ਜੀ ਵੀ ਪੰਜਾਬ ਖਿੜੇ ਗੁਲਾਬ ਦੇ ਫੁੱਲ ਵਾਂਗੂ ਸਦਾ ਮਹਿਕ ਆਪਣੇ ਖਿਲਾਰਦਾ ਰਵੇ, ਸਾਉਣ ਮਹੀਨੇ ਬਾਗੀ ਪੈਣ ਪੀਂਘਾਂ ਝੂਟੇ ਲੈਂਦਾ ਸਦਾ ਪਿਆਰ ਦਾ ਰਵੇ, ਗੁਰੂਆਂ ਪੀਰਾਂ ਪੈਗੰਬਰਾਂ ਫਕਰਾਂ ਦੀ ਇਹ ਧਰਤੀ ਵਾਸਾ ਹਮੇਸ਼ਾ ਉਸ ਸੱਚੇ ਕਰਤਾਰ ਦਾ ਰਵੇ, ਨਾ ਨਜ਼ਰ ਲੱਗੇ ਨਾ ਮਿਰਚਾਂ ਦੀ ਲੋੜ ਪਵੇ, ਹਰ ਕੋਈ ਦਿਲ ਦੇ ਵਿੱਚ ਵਿਚਾਰਦਾ ਰਵੇ, ਹਰ ਕੋਈ ਦਿਲ ਦੇ ਵਿੱਚ ਵਿਚਾਰਦਾ ਰਵੇ।
ਹੂੰ ਹੂੰ। ਬਿਲਕੁਲ।